ਬੁੱਗੇ, ਐਤਕੀ ਮੈਨੂੰ ਆਈਫੋਨ ਸਤਾਰਾਂ ਦਵਾ ਦੋਗੇ? ਸੋਲਾਂ ਚਲਾ ਕੇ ਮੈਂ ਬੋਰ ਹੋ ਗਈ।
ਦਵਾ ਦਾਂਗੇ, ਕੋਈ ਨਹੀਂ।
ਮੈਂ ਨਾ ਇੱਕ ਸੂਟ ਲੈਣਾ, ਮੈਂ ਤੁਹਾਨੂੰ ਫੋਟੋ ਦਿਖਾਵਾਂ?
ਅਹ ਦਿਖਾਓ।
ਇੱਕ ਮੱਝ ਹੋਰ ਵੇਚ ਲਾਂਗੇ ਹੈ।
ਉਹ ਤੁਹਾਡੀ ਭੈਣ।
ਕੀ ਹੋ ਗਿਆ? ਕੌਣ ਆ ਉਹ?
ਓ ਯਾਰ, ਸਾਡਾ ਗਵਾਂਢੀ ਹੈ, ਕਿਤੇ ਸਾਡੇ ਘਰ ਹੀ ਨਾ ਦੱਸ ਦੇ।
ਮੈਨੂੰ ਲੱਗਦਾ ਨਾ ਸਾਡਾ ਗਵਾਂਢੀ ਬੈਠਾ, ਜੋ ਉਹਨੇ ਮੈਨੂੰ ਦੇਖ ਲਿਆ ਨਾ ਪੰਗਾ ਹੀ ਪੈ ਜੂ। ਤੂੰ ਦੋ ਕੁ ਮਿੰਟ ਉੱਥੇ ਜਾ ਕੇ ਖੜ, ਮੈਂ ਹੁਣੀ ਆ ਗਿਆ।
ਪਰ ਆਪਾਂ ਤਾਂ ਚਾਕਲੇਟ ਖਾਣ ਚੱਲੇ।
ਉਹ ਖਾਵਾਂਗੇ ਚੌਕਲੇਟ, ਮੈਂ ਮੁੱਕਰਿਆ ਹੈ। ਦੋ ਕੁ ਮਿੰਟ ਦੀ ਗੱਲ ਆ, ਹੁਣੀ ਆ ਗਿਆ ਮੈਂ, ਆ ਗਿਆ, ਆ ਗਿਆ।
ਡੈਡੀ, ਕੌਣ ਆ ਉਹ?
ਉਹ ਕੌਣ ਆ?
ਉਹ ਤਾਂ ਮੇਰੀ ਗਰਲਫ੍ਰੈਂਡ ਹੈ।
ਉਹ ਮੇਰੀ ਆ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਦੱਸੂ ਬੇਬੇ ਨੂੰ।
ਮੈਂ ਬਹੂ ਨੂੰ ਦੱਸੂਗਾ।
ਮੈਂ ਤਾਂ ਮਜ਼ਾਕ ਕਰਦਾ ਸੀਗਾ।
ਮੈਂ ਵੀ ਮਜ਼ਾਕ ਹੀ ਕਰਦਾ ਸੀ।
ਚੱਲ ਠੀਕ ਹੈ, ਮੈਂ ਕੁਛ ਨਹੀਂ ਦੇਖਿਆ।
ਮੈਨੂੰ ਦਿਖਦੇ ਘੱਟ ਆ।
ਕੀ ਕਹਿੰਦਾ ਤੁਹਾਡਾ ਗੁਆਂਢੀ?
ਕੁਛ ਨਹੀਂ, ਪੈਸੇ ਮੰਗਦਾ ਸੀਗਾ।
ਤੁਸੀਂ ਦੇ ਤੇ?
ਨਹੀਂ ਨਹੀਂ, ਮੈਂ ਜਵਾਬ ਦਿੱਤਾ।
ਸ਼ਰਮ ਨਹੀਂ ਆਉਂਦੀ ਆ ਉਮਰੇ ਕੁੜੀਆਂ ਘੁਮਾਉਂਦੇ ਨੂੰ? ਸ਼ਰਮ ਨਹੀਂ, ਸ਼ਰਮ ਨਹੀਂ ਆਉਂਦੀ ਆ ਉਮਰੇ ਕੁੜੀਆਂ ਘੁਮਾਉਂਦੇ ਨੂੰ? ਚੋਰਾ ਕਿਸੇ ਥਾਂ ਦਾ।
ਕਿਉਂ ਗਾਲਾਂ ਕੱਢੀ ਜਾਂਦੀ ਵਿਚਾਰੇ ਨੂੰ?
ਵਿਚਾਰਾ।
ਅਹ, ਚੱਲ ਆ ਕਾਫੀ ਪਿਆ ਕੇ ਲਿਆਉਣਾ।
ਸਭ ਨੂੰ ਰੱਬ ਬਚਾਵੇ ਬਈ ਇਹਨਾਂ ਚੋਰਿਆਂ ਤੋਂ, ਸਭ ਨੂੰ ਰੱਬ ਬਚਾਵੇ ਬਈ ਇਹਨਾਂ ਚੋਰਿਆਂ ਤੋਂ।